ਗਾਇਸ, ਕਿੱਦਾਂ ਤੁਸੀਂ ਸਾਰੇ? I hope ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਅਸੀਂ ਬਾਹਰ ਘੁੰਮਣ ਆਏ ਆ ਤੇ ਵਿਊ ਇੰਨਾ ਵਧੀਆ ਘੈਂਟ ਆ ਨਾ, ਤੁਸੀਂ ਦੇਖੋ।
Hello guys. Hello, how are you?
ਕਿੰਨਾ ਪਿਆਰਾ ਲੱਗਦਾ ਆ। ਤੇ ਉਧਰਲੀ ਸਾਈਡ ਰੇਨਬੋ ਵੀ ਨਿਕਲੀ ਆ। ਤੇ ਉਹ ਦੇਖੋ ਰੈੱਡ ਰੈੱਡ ਬਣਿਆ, ਉਹ ਰੇਨਬੋ ਆ। ਹੁਣ ਗਾਇਬ ਹੋ ਗਈ ਆ, ਪਹਿਲਾਂ ਦਿਖਦੀ ਸੀ ਸਹੀ। ਹੁਣ ਦੁਕਾਨ ਦੇਖੋ ਅੱਗੇ ਆਉਣ ਲੱਗੀ ਤੇ ਆ ਵੇਲ ਦੇਖੋ ਕਿੱਧਰ ਨੂੰ ਚੜੀ ਆ। ਤੇ ਆਹ ਦੇਖੋ ਦੁਕਾਨ, ਇੱਥੋਂ ਅਸੀਂ ਚੀਜ਼ ਲਈਦੀ ਆ। ਤੇ ਇੱਥੋਂ ਦੇਖੋ ਕਿੰਨਾ ਵਧੀਆ ਵਿਊ ਆ। ਤੇ ਦੇਖੋ ਇੱਥੇ ਦਿਖ ਨਹੀਂ ਰਿਹਾ ਹੈਗਾ, ਹੁਣ ਦੇਖੋ ਕਿੰਨਾ ਸੋਹਣਾ ਵਿਊ ਆ।
ਨਹੀਂ ਮਾਮਾ, ਕਿੰਨੀ ਸੋਹਣੀ ਬਾਤ ਉਹਦੀ। ਆ ਦਾ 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 ਦਾ। ਉਹ ਇੱਧਰ ਨੂੰ ਹੋ ਜਾ।
ਤਾਇਆ,
ਚੱਲ ਚੱਲੀ ਅੰਦਰ।
ਆ ਦੇਖੋ ਕਿੰਨਾ ਪਿਆਰਾ ਡੌਗੀ ਹੈ। ਹੈਲੋ, ਦੇਖੋ ਕਿੱਦਾਂ ਕਹਿੰਦਾ ਮੈਨੂੰ ਚੱਕੋ।
ਹੈਲੋ।
ਓਏ ਓਏ, ਅੰਦਰ ਚੱਲ। ਦੇਖੋ ਕਿੰਨਾ ਪਿਆਰਾ। ਓਏ,
ਮੈਂ ਗਾਇਸ।
ਤੇ ਦੇਖੋ ਇਹਨੂੰ ਅੰਦਰ ਵੜ ਗਏ ਹੁਣ, ਕਿਉਂਕਿ ਇਹ ਬਾਹਰ ਭੱਜ ਵੀ ਜਾ ਸਕਦਾ ਹੈ। ਤੇ ਬਹੁਤ ਕਿਊਟ ਆ, ਲੈਬਰਾ ਆ। ਤੇ ਦੇਖੋ ਕਿਉਂਕਿ ਇੱਥੇ ਸਾਡੇ ਕੁੱਤਾ ਬੈਠਾ ਆ, ਉਹਨੇ ਇਹਨੂੰ ਖਾ ਜਾਣਾ। ਚੱਲ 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 ਅੰਦਰ ਚੱਲ ਚੱਲ, ਬਾਏ। ਤੇ ਅੱਜ ਆ ਹੈਪੀ ਟੀਚਰਸ ਡੇ ਤੇ ਮੈਂ ਆਪਣੇ ਸਾਰੇ ਟੀਚਰਸ ਨੂੰ ਹੈਪੀ ਟੀਚਰਸ ਡੇ ਵਿਸ਼ ਕਰਦੀ ਹਾਂ। Happy teachers day. ਅੱਜ ਮੈਂ ਉਹਨਾਂ ਵਾਸਤੇ ਕਾਰਡ ਬਣਾਉਣ ਲੱਗੀ ਹਾਂ, ਕਿਉਂਕਿ ਸਵੇਰ ਦਾ ਨਾ ਵਲੌਗ ਬਣਾ ਹੋਇਆ ਨਾ ਕਾਰਡ ਬਣਾ ਹੋਇਆ, ਕਿਉਂਕਿ ਕਲਾਸਿਸ ਲੱਗਦੀਆਂ ਆ ਤੇ ਤਾਂ ਕਰਕੇ। ਤੇ ਹੁਣ ਮੈਂ ਬਣਾਉਣ ਲੱਗੀ ਹਾਂ ਤੇ ਮਿਲਦੇ ਹਾਂ ਤੁਹਾਨੂੰ ਕੋਈ ਟਿਪ ਲੱਭ ਕੇ। ਤੇ ਆ ਹੁਣ ਮੈਂ ਕਾਰਡ ਬਣਾ ਲਿਆ ਆ। ਤੇ ਅੱਜ ਲਈ ਬਸ ਇੰਨਾ ਹੀ। ਤੇ ਫਿਰ ਤੋਂ ਸਾਰੇ ਟੀਚਰਸ ਨੂੰ happy teachers day. Thank you for watching, bye.